Please stay on the line. आप जिस व्यक्ति से बात कर रहे हैं उसने आपकी कॉल।
ਹਾਂਜੀ ਬਾਈ ਜੀ, ਕੀ ਹਾਲ ਨੇ?
ਠੀਕ ਆ।
ਹੋਰ ਠੀਕ ਠਾਕ ਸਿਹਤਾਂ?
ਵਧੀਆ।
ਹੋਰ ਕਾਰੋਬਾਰ,
ਠੀਕ, ਵਧੀਆ।
ਪਰਿਵਾਰ?
ਵਧੀਆ, ਠੀਕ ਠਾਕ ਸਭ।
ਹੋਰ ਬੱਕਰਾ ਬੱਕਰੀ ਠੀਕ ਠਾਕ ਹੈ?
ਹੈਂ?
ਬੱਕਰੀ ਠੀਕ ਠਾਕ ਹੈ?
ਵਧੀਆ, ਠੀਕ ਠਾਕ ਸਭ।
ਅੱਛਾ, ਮੇਰੀ ਗੱਲ ਸੁਣੋ।
ਹਾਂਜੀ।
ਬਾਈ ਜੀ, ਅਸੀਂ ਚੱਲ ਗਏ ਹਾਂ, ਤੁਹਾਨੂੰ ਸੱਚੀ ਗੱਲ ਦੱਸਾਂ, ਅਸੀਂ ਚੱਲ ਗਏ ਹਾਂ 2002 ਚ ਮੋਹਾਲੀ।
ਆਹੋ ਆਹੋ।
ਮੋਹਾਲੀ ਲਾਗੇ ਪਿੰਡ ਆ ਚਿੱਕੜ ਮੰਡੀ।
ਆਹੋ।
ਉੱਥੇ ਚੱਲ ਗਏ ਹਾਂ।
ਹਾਂ।
ਤੇ ਬਾਈ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਵੀ ਉਸ ਤੋਂ ਬਾਅਦ ਮੁੜ ਕੇ ਬੱਕਰੀ ਸੂਈ ਜਾਂ ਕਿੱਦਾਂ?
ਹਾਂ। ਸਾਡਾ ਬੱਕਰੀਆਂ ਕੀ, ਅਸੀਂ ਬੱਕਰੀਆਂ ਕੋਲ ਦਾਦਾ ਪਤਾ ਦਾਦਾ ਪੜਦਾਦਾ ਰੱਖੇ, ਮੈਂ ਬੱਕਰੀ ਕਿੱਥੇ ਰੱਖ ਲਈ ਕਿਤੇ?
ਤੇ ਦਾਦੇ ਪੜਦਾਦੇ ਰੱਖੀਆਂ ਸੀ ਨਾ।
ਹੈਂ? ਨਹੀਂ ਰੱਖੀਆਂ ਭਰਾਵਾ ਕਿਤੇ, ਜ਼ਿੰਦਗੀ 'ਚ ਕੰਮ ਨਹੀਂ ਕੀਤੇ।
ਨਹੀਂ ਤੇ ਇਹਦਾ ਮਸਲਾ ਕੀ ਹੱਲ ਹੋ ਸਕਦਾ ਇਹਦਾ ਫਿਰ?
ਕੀ ਵਾ ਤੂੰ ਲੰਬਰ ਹੀ ਗਲਤ ਤੇਰਾ ਲੱਗੀ ਜਾਂਦਾ, ਕੀ ਹੋਰ ਤੇ ਲੰਬਰ ਕਿੰਨੇ ਦਿੱਤਾ? ਲੰਬਰ ਲਿਆ ਕੇ ਤੂੰ ਇਹ ਮੇਰਾ।
ਉਹ ਯਾਰ ਬਾਈ ਜੀ, ਪਤਾ ਗੱਲ ਕੀ ਹੁੰਦੀ ਹੈ, ਨੰਬਰ ਗਲਤ ਦੱਸੋ, ਮੈਂ ਕਮਲਾ ਵਾਂ, ਮੈਂ ਨੰਬਰ ਗਲਤ ਲਾਈ ਜਾਣਾ।
ਹਾਂ, ਗਲਤ ਲੰਬਰ ਲੱਗੀ ਜਾਂਦਾ।
ਜੇ ਤੂੰ ਰੋ ਰੋ ਕੇ ਮੇਰੇ ਤੋਂ ਕਮਲਾ ਹੋ ਗਿਆ, ਮੈਂ ਵਿੱਚ ਕੋਈ ਲੈਣਾ ਥੋੜ੍ਹੀ, ਮੈਂ ਤਾਂ ਪੰਚਾਇਤ ਦੇ ਵਿੱਚ ਤੁਹਾਡਾ ਫੈਸਲਾ ਕਰਾਉਣ ਵਾਲਾ ਬੰਦਾ ਵਾਂ, ਜਿਹਨੂੰ ਆਪਾਂ ਵਿਚੋਲਾ ਕਹਿ ਸਕਦੇ ਹਾਂ।
ਆਹੋ।
ਜਿਵੇਂ ਮੰਨ ਲਓ ਵਿਚੋਲਾ ਹੁੰਦਾ ਨਾ ਇੱਕ, ਬੱਕਰੀ ਤੇ ਤੱਕੜੀ ਉਹਨੂੰ ਦੇ ਕੇ ਉਹਦਾ ਕੰਮ ਨਿਬੇੜੀਏ।
ਆਹੋ, ਬੱਕਰੀ ਸਾਡਾ ਤੇ ਬੱਕਰੀ ਕਿੱਥੋਂ ਦਾ ਬੰਦਾ ਜਿਹਨੇ ਲਈ ਆ?
ਤੱਕੜੀ ਉਹਦੇ ਦਾਦੇ ਪੜਦਾਦੇ ਨਿਸ਼ਾਨੀ ਮੈਂ ਤੈਨੂੰ ਸੱਚਾਈ ਦੱਸਾਂ।
ਨਹੀਂ, ਜਾਂ ਤੂੰ ਐਂ ਕਰ, ਇੱਥੇ ਆ ਜਾ ਪਿੰਡ ਜਿੱਥੇ ਤੂੰ ਲਾਇਆ।
ਮੈਂ ਤਾਂਹੀਓ ਕਹਿਣ ਡਿਆ ਨਾ, ਅਸੀਂ ਫਿਰ ਭਰਾਵਾ ਇੱਥੋਂ ਸਾਨੂੰ ਪੈ ਜਾਣਾ ਵਾ, ਆਪਾਂ ਵੀ ਤੇਰੇ ਕੋਲ ਮਾਤਰ, ਮੈਂ ਉਹਨੂੰ ਮੁੜ ਕੇ ਉੱਥੋਂ ਚੁੱਕਣਾ ਤੇ ਤੁਹਾਡੇ ਲਾਗੇ ਨਾ ਭਿੱਖੀ ਪਿੰਡ, ਉੱਥੋਂ ਚੱਕਣਾ ਹੀ ਤੇ ਉੱਥੋਂ ਚੱਕਣੇ।
ਆਹੋ। ਆਹੋ ਆਹੋ। ਤੁਸੀਂ ਕਿੱਥੇ ਲਾਇਆ, ਕਿਹੜੇ ਪਿੰਡ ਲਾਇਆ ਤੁਸੀਂ?
ਮੈਨੂੰ ਪਿੰਡ ਨੇ ਦੱਸਿਆ ਨੀ ਕਿਹੜਾ, ਕਹਿੰਦਾ ਉਹ ਤੋਂ ਲਈਏ ਯਾਰ, ਕੰਮ ਕਰਾਈਏ। ਮੈਨੂੰ ਪਿੰਡ ਦਾ ਨਾਂ ਨੀ ਦਿੱਤਾ ਬਾਈ ਹੁਣ
ਨਹੀਂ, ਪਿੰਡ ਜਾਂ ਤੈਨੂੰ ਪਿੰਡ ਕਿਹੜੇ ਪਿੰਡ ਤੋਂ ਉਹਨਾਂ ਨੇ ਆਖਿਆ?
ਮੈਨੂੰ ਨਾਂ ਨੀ ਚੇਤਾ ਆਉਂਦਾ, ਪਤਾ ਨੀ ਕੀ ਕਹਿੰਦਾ ਪਿਆ ਸੀ।
ਪਿੰਡ ਪੁੱਛ ਤੂੰ, ਪਿੰਡ ਕਿਹੜਾ?
ਮੈਂ ਪਿੰਡ ਪੁੱਛ ਕੇ ਤੁਹਾਨੂੰ ਦੱਸ ਦਿੰਦਾ, ਪਿੰਡ ਦੀ ਟੈਨਸ਼ਨ ਲਓ, ਮੇਰੀ ਗੱਲ ਸੁਣੋ।
ਚੰਗਾ, ਠੀਕ ਹੈ।
ਉੱਥੋਂ ਚੱਕਣਾ ਹੀ ਮੈਂ ਤੇ ਮੈਂ ਘੱਟੋ ਘੱਟ ਮੈਂ ਤੋਂ 8000 ਲੈਣੇ ਗੱਡੀ ਵਾਲੇ ਨੇ ਬਾਈ।
ਠੀਕ ਹੈ, ਉਹਨੂੰ ਪੁੱਛ ਪਿੰਡ ਕਿਹੜਾ।
ਉੱਥੋਂ ਮੈਂ ਉਹਨੂੰ ਚੱਕਣਾ ਤੇ ਫਿਰ ਤੇਰੇ ਕੋਲ ਆਉਣਾ ਹੀ। ਤੇ ਇਹ ਨਾ ਹੋਵੇ ਤੂੰ ਮੁੜ ਕੇ ਆਣ ਕੇ ਬਾਈ ਹੱਸ ਕੇ ਵਿਖਾ ਦੇ ਤੇ ਆਪਾਂ ਨੂੰ ਤੂੰ ਦੇਣਾ ਜ਼ਰੂਰ।
ਠੀਕ ਹੈ। ਨਹੀਂ ਨਹੀਂ, ਅਸੀਂ ਹੱਸਣਾ ਕੀ ਆ, ਆਪਾਂ ਸਰਪੰਚ ਨੂੰ ਸਾਦਾ ਸਾਰਾ ਪੰਚ ਫੈਸਲਾ ਜੁਜਾ ਰੋਜ਼ ਦਾ।
ਉਹ ਯਾਰ ਸਰਪੰਚ ਨਾਲ, ਸਰਪੰਚ ਦੀ ਨੀ ਕੋਈ ਗੱਲ, ਸਰਪੰਚ ਦੇ ਵਿੱਚ ਕੋਈ ਮਸਲਾ ਨਹੀਂ।
ਹਾਂ ਹਾਂ। ਨਹੀਂ, ਸਰਪੰਚ ਦੀ ਗੱਲ ਕਿਉਂ, ਸਰਪੰਚ ਪਿੰਡ ਦਾ।
ਸਰਪੰਚ ਨੂੰ ਨਾ ਦੱਸ, ਮੇਰਾ ਭਰਾ ਬਣ ਕੇ ਸਰਪੰਚ ਨੂੰ ਨਾ ਲਿਆਈ ਲੂਈ ਉੱਥੇ ਕੋਈ।